ਦੇਖੋ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸਕੂਇੰਟ ਰਿਮਾਂਡ ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹਿਅਰਿੰਗ ਦੇ ਲਈ ਆਈ ਸੀ ਕਿਉਂਕਿ ਪਹਿਲਾਂ ਕੱਲ ਉਹਦੇ 'ਚ ਹਿਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ ਵੀ ਪਲੇਸ ਔਨ ਰਿਕਾਰਡ ਕੀਤਾ ਜਾਵੇ ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ ਕੱਲ ਕੋਰਟ ਦੇ ਵਿੱਚ ਉਹ ਫੇਰ ਜਿਹੜਾ ਸਬਸਿਕੁਐਂਟ ਰਿਮਾਂਡ ਆਰਡਰ ਹੈ ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲਗਾ ਕੇ ਪਰ ਉਹਦੇ ਵਿੱਚ ਫੇਰ ਇੱਕ ਐਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ ਉਹ 5 ਜੁਲਾਈ ਲਿਖੀ ਹੈ ਉਸ ਤੋਂ ਬਾਅਦ ਜਿਹੜਾ ਐਮੈਂਡਮੈਂਟ ਇੱਕ ਰਿਮਾਂਡ ਐਮੈਂਡੇਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ ਉਹਦੇ ਵਿੱਚ ਡੇਟ ਨੂੰ ਬਦਲ ਕੇ ਫੇਰ 6 ਜੁਲਾਈ ਕਰ ਦਿੱਤਾ ਗਿਆ ਸੋ ਅੱਜ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ ਕਿਉਂਕਿ ਇਹ ਇੱਕ ਮੈਂਡੇਟ ਰਿਮਾਂਡ ਆਰਡਰ ਆ ਗਿਆ ਸੋ ਹੁਣ ਦੁਬਾਰਾ ਟਿਊਜ਼ਡੇ ਨੂੰ ਇਹ ਕੇਸ ਦੀ ਹਿਅਰਿੰਗ ਹੋਏਗੀ ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਆ ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ ਕੋਰਟ ਨੇ ਕਹਿ ਕੇ ਕਿ ਫਰੈਸ਼ ਐਪਲੀਕੇਸ਼ਨ ਫਰੈਸ਼ ਕਿਤੇ ਕਿ ਫਰੈਸ਼ ਐਪਲੀਕੇਸ਼ਨ ਬਹੁਤ ਤਰੀਕੇ ਨਾਲ ਪਾਓ ਕਿਉਂਕਿ ਇਹਦੇ ਵਿੱਚ ਐਮੈਂਡਮੈਂਟ ਜਿਹੜੀ ਤੁਸੀਂ ਪਰਮਿਸ਼ਨ ਲੈਣੀ ਨਹੀਂ ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਰਿਮਾਂਡ ਆਰਡਰ ਨਹੀਂ ਆਇਆ ਸੀ ਕੋਰਟ ਦੇ ਜਦੋਂ ਇਹ ਹੀアリング ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ ਇੱਕ ਮੰਡੇਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ ਸੋ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਹੁਣ ਇਹ ਦੋਨੋਂ ਆਰਡਰਸ ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ ਸੋ ਹਣੀ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ ਉਹਦੇ ਲਈ ਅੱਜ ਡਜਾਇਨ ਹੋਇਆ ਟਿਊਸਡੇ ਵਾਸ ਤੁਸੀਂ ਕਹਿ ਰਹੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਕੱਲ ਦਾ ਜਿਹੜਾ ਆਇਆ ਸੀ ਅੱਜ ਫੇਰ ਆ ਗਿਆ ਅੱਜ ਕਮੈਂਡੇਡ ਨਵਾਂ ਸੁਭਾ ਆ ਗਿਆ ਜਿਹੜਾ ਕੱਲ ਸੀ ਉਹ ਜਿਹਦੇ ਚ ਜਿਹੜਾ ਕੱਲ ਆਰਡਰ ਹੈ ਉਹਦੇ ਚ ਹੈਗਾ 5 ਜੁਲਾਈ ਦੀ ਡੇਟ ਹੈ ਹੁਣ ਜਿਹੜਾ ਐਮੈਂਡੇਡ ਆਇਆ ਉਹਦੇ ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਨੂੰ ਪਲੇਸ ਔਨ ਰਿਕਾਰਡ ਮੰਗਲਵ ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ ਠੀਕ ਹੈ ਅੱਜ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਲਗਾਈ ਸੀਗੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਫਿਰ ਉਹਨਾਂ ਨੇ ਕਾਫੀ ਐਪੋਲੋਜੀ ਕਰਕੇ ਤੇ ਉਹਨੂੰ ਵਿਧਰੋਅ ਕੀਤਾ ਆਪਣੀ ਐਪਲੀਕੇਸ਼ਨ ਨੂੰ ਜਿਹੜੀ ਫੈਕਚੁਅਲ ਪੋਜੀਸ਼ਨ ਸੀਗੀ ਉਹ ਕਿਹਾ ਕਿ ਉਹਨਾਂ ਨੇ ਅਸੀਂ ਨਵੀਂ ਐਪਲੀਕੇਸ਼ਨ ਲਗਾਵਾਗੇ ਫਿਰ ਅਸੀਂ ਕਰਾਂਗੇ ਉਹਨਾਂ ਦੀ ਜਿਹੜੀ ਐਪਲੀਕੇਸ਼ਨ ਪਹਿਲੇ ਉਹਨਾਂ ਨੇ ਅਮੈਂਡਮੈਂਟ ਹੀ ਲਗਾਈ ਸੀ ਉਹ ਲੀਗਲੀ ਵੈਲਿਡ ਨਹੀਂ ਸੀਗੀ ਇਸ ਕਰਕੇ ਫਿਰ ਉਹਨਾਂ ਨੂੰ ਉਹ ਵਿਡਰਾ ਕਰਨੀ ਪਈ। ਇੱਕ ਜਿਹੜਾ ਕਹਿੰਦੇ ਫਰੈਸ਼ ਰਿਮਾਂਡ ਆਰਡਰ ਅੱਜ ਆ ਗਿਆ ਇੱਕ ਕੱਲ ਸੀਗਾ 5 ਤਰੀਕ ਸੀਗੀ 6 ਸੀਗੀ ਐਗਜ਼ੈਕਟ ਹੁਣ ਕੀ ਸਿਚੁਏਸ਼ਨ ਹੈ ਫਰੈਸ਼ ਰਿਮਾਂਡ ਆਰਡਰ? ਦੇਖੋ ਇਹਦੇ ਵਿੱਚ ਕੀ ਸੀਗਾ ਕੋਰਟ ਦੇ ਵਿੱਚ ਜਿਹੜਾ ਆਰਡਰ ਆਇਆ ਸੀਗਾ ਉਹਦੇ ਵਿੱਚ 6 ਜੂਨ ਗਲਤੀ ਦੇ ਨਾਲ ਟਾਈਪੋਗ੍ਰਾਫੀਕਲ 에ਰਰ ਹੋ ਗਿਆ ਸੀ 6 ਜੂਨ ਲਿਖਿਆ ਗਿਆ ਸੀ ਤਾਂ ਕੋਰਟ ਨੇ ਉਸ ਤੋਂ ਬਾਅਦ ਨਾਲ ਦੀ ਨਾਲ ਇਮੀਡੀਏਟਲੀ ਆਰਡਰ ਦੇ ਰਿਆ ਸੀ ਅਮੈਂਡ ਕਰਕੇ ਉਹਦੇ 6 ਜੁਲਾਈ ਕਰਤਾ ਸੀ। ਤਾਂ ਉਹ ਸੇਕਿੰਸ ਦੇ ਬਾਰੇ ਜ਼ਿਕਰ ਕਰ ਰੇ ਸੀ ਕਿ ਇਹ ਜਿਹੜੀ ਐਪਲੀਕੇ ਬੀ ਇਹ ਦੁਬਾਰਾ ਜਿਹੜਾ ਆਰਡਰ ਰੈਫਰੈਸ਼ ਆਇਆ ਤਾਂ ਉਹਦੇ ਸਿਰਫ ਇਹ ਕੰਨ ਲਿਖਿਆ ਹੈ ਵੀ 6 ਜੂਨ ਨੂੰ 6 ਜੁਲਾਈ ਸਮਝਿਆ ਜਾਵੇ ਤੇ ਨੈਕਸਟ ਡੇਟ ਜਿਹੜੀ ਹੈਗੀ ਉਹਦੇ ਰਿਮਾਂਡ ਜਿਹੜਾ 6 ਜੁਲਾਈ ਤੱਕ ਦਾ ਸੀ ਤੇ 6 ਜੁਲਾਈ ਨੂੰ ਉੱਥੇ ਪੇਸ਼ ਕਰਨਾ ਹੈ ਉਹੀ ਆਰਡਰ ਜਿਹੜਾ ਸੀਗਾ ਇਹਨਾਂ ਨੇ ਅੱਜ ਚੈਲੰਜ ਕਰਨ ਲਈ ਜਿਹੜੇ ਕੱਲ ਜਿਹਦੇ ਕਰਕੇ ਡੇਟ ਲਈ ਥੀ ਸੀ ਅੱਜ ਇੱਕ ਪ੍ਰੋਸੀਜਰਲ ਲੈਪਸ ਕਰਕੇ ਜਿਹੜੇ ਕਿ ਉਹਨਾਂ ਨੇ ਇੱਕ ਗਲਤ ਐਪਲੀਕੇਸ਼ਨ ਫਾਈਲ ਕੀਤੀ ਸੀ ਜਿਹਦੇ ਕਰਕੇ ਕੋਰਟ ਨੇ ਉਹ ਐਪਲੀਕੇਸ਼ਨ ਉਹਨਾਂ ਨੇ ਕੋਰਟ ਨੇ ਜਦੋਂ ਕਿਹਾ ਕਿ ਇਹ ਐਪਲੀਕੇਸ਼ਨ ਹੀ ਗਲਤ ਹੈ ਤਾਂ ਉਹਨਾਂ ਨੇ ਵਿਧਰਾ ਕਰਕੇ ਦੁਬਾਰਾ ਐਪਲੀਕੇਸ਼ਨ ਫਾਈਲ ਕਰਨ ਦੀ ਲਿਬਰਟੀ ਲਈ ਤੇ ਅਗਲੀ ਤਾਰੀਖ ਜਿਹੜੀ ਹੈ ਹੁਣ ਟਿਊਜ਼ਡੇ ਦੀ ਹੈ ਹਾਈ ਕੋਰਟ ਦੇ ਵਿੱਚ ਸੋ ਸੌਫਤੀ ਜੀ ਇਹ ਦੱਸੋ ਕਿ ਜਿਹੜੀ ਐਪਲੀਕੇਸ਼ਨ ਟੈਕਨੀਕਲੀ ਗਲਤ ਹੈ ਕੀ ਪ੍ਰੋਸੀਜਰ ਕੀ ਕਿਹਾ ਹੁੰਦਾ ਕੀ ਹੈ ਦੇਖੋ ਇਹਦੇ ਵਿੱਚ ਕੀ ਹੁੰਦਾ ਜਦੋਂ ਵੀ ਕੋਈ ਕੇਸ ਦੇ ਵਿੱਚ ਐਮੈਂਡਮੈਂਟ ਵਿਚ ਪਹਿਲਾਂ ਐਪਲੀਕੇਸ਼ਨ ਫਾਈਲ ਹੁੰਦੀ ਹੈ ਫॉर ਪਰਮਿਸ਼ਨ ਲੈਣੀ ਪੈਂਦੀ ਹੈ ਕਿ ਅਸੀਂ ਇਹ ਐਮੈਂਡਮੈਂਟ ਕਰਨੀ ਚਾਹੁੰਦੇ ਹਾਂ ਆ ਪਹਿਰਿਆਂ ਦੇ ਵਿੱਚ ਐਮੈਂਡਮੈਂਟ ਹੈ ਇਹਨਾਂ ਨੇ ਸਿੱਧੀ ਸਿੱਧੀ ਇਕ ਪਲੇਸ ਔਨ ਰਿਕਾਰਡ ਦੀ ਐਪਲੀਕੇਸ਼ਨ ਲਗਾਈ ਸੀ ਉਹਦੇ ਵਿੱਚ ਨਾਲ ਐਮੈਂਡੇਡ ਪਟੀਸ਼ਨ ਲਗਾਤੀ ਸੀ ਤਾਂ ਕੋਰਟ ਵੱਲੋਂ ਬਿਨਾਂ ਪਰਮਿਸ਼ਨ ਤੇ ਐਪਲੀਕੇਸ਼ਨ ਫਾਈਲ ਕਰਨਾ ਇੱਕ ਟੈਕਨੀਕਲ ਇਸ਼ੂ ਸੀਗਾ ਜਿਹਦੇ ਕਰਕੇ ਕੋਰਟ ਨੇ ਜਦੋਂ ਕਿਹਾ ਉਹਨਾਂ ਨੂੰ ਤਾਂ ਉਹਨਾਂ ਨੇ ਐਪਲੀਕੇਸ਼ਨ ਵਿਧਰੋ ਕਰ ਦਿੱਤੀ ਤੇ ਹੁਣ 6 ਜੁਲਾਈ ਨੂੰ ਵਿਕਰਮ ਅਜੀਠਿਆ ਨੂੰ ਮੋਹਾਲੀ ਕੋਰਟ ਵਿੱਚ 6 ਜੁਲਾਈ ਨੂੰ ਮੋਹਾਲੀ ਦੇ ਵਿੱਚ ਤੇ ਇੱਥੇ ਜਿਹੜੀ ਤਰੀਕ ਹੈ 8 ਜੁਲਾਈ ਹੈ